ਜੋ ਮੰਤਰੀ ਸਾਹਿਬ ਜਿਹੜੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਡਾਕਟਰ ਰਵਜੋਤ ਸਿੰਘ ਜੀ, ਉਹਨਾਂ ਨੇ ਨਿਯੁਕਤੀ ਪੱਤਰ ਜਿਹੜੇ ਵੰਡੇ। ਇਹ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਰਕਾਰ ਦਾ ਜਿਹੜਾ ਰੁਜ਼ਗਾਰ, ਸਿੱਖਿਆ, ਹੈਲਥ ਮਿਸ਼ਨ ਹੈ, ਉਹਦੇ ਤਹਿਤ Punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਨੌਕਰੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ। ਸੋ ਅੱਜ ਇੱਥੇ ਨੌਕਰੀਆਂ ਦਿੱਤੀਆਂ, ਜਿਨ੍ਹਾਂ ਨੂੰ ਮਿਲੀਆਂ ਉਹਨਾਂ ਨੂੰ ਵਧਾਈਆਂ ਹੋਣ ਔਰ ਆਸ ਕਰਦੇ ਕਿ ਹੋਰ ਲੋਕਾਂ ਨੂੰ ਵੀ ਇਹ ਨੌਕਰੀਆਂ ਜਿਹੜੀਆਂ ਮਿਲਣ। ਇਸ ਕਰਕੇ ਅੱਜ ਦਾ ਇਹ ਜਿਹੜਾ ਫੰਕਸ਼ਨ ਉਹ ਕੀਤਾ ਸੀਗਾ। ਕੱਲ੍ਹ ਹੀ ਆਪਾਂ, ਜੇ ਤੁਹਾਨੂੰ ਪਤਾ ਹੀ ਹੈ, ਸੁਣਿਆ ਹੀ ਹੈ ਤੁਸੀਂ ਕਿ ਕੱਲ੍ਹ ਆਪਾਂ ਬੱਸਾਂ ਬੀ ਆਰ ਟੀ ਐਸ ਜਿਹੜੀ ਉਹ ਚਲਾਈ ਹੈ। ਸ਼ਹਿਰ ਦੇ ਅੰਦਰ ਜਿੰਨੇ ਵੀ ਪ੍ਰੋਜੈਕਟ ਹੈ ਸਾਰੇ ਆਪਾਂ ਸਹਿ ਕੰਪਲੀਟ। ਹਾਂ
ਸਰ, ਕੱਲ੍ਹ ਦਾ ਕਿੱਦਾਂ ਰਿਹਾ ਬੀ ਆਰ ਟੀ ਐਸ ਦਾ ਜਿਹੜਾ ਪਹਿਲਾ ਦਿਨ ਸੀਗਾ?
ਨਾ ਨਾ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਔਰ ਲੋਕਾਂ ਨੇ ਬਹੁਤ ਵਧੀਆ ਕਾਲਾਂ ਆਈਆਂ ਕਿ ਬੜਾ ਅੱਛਾ ਕੰਮ ਕੀਤਾ ਸਰਕਾਰ ਨੇ। ਸਮਝੇ ਕਿ ਗੱਲ? ਕਿਉਂਕਿ ਲੋਕਾਂ ਦੀ ਲੋੜ ਹੈ, ਲੋਕਲ ਸਟੂਡੈਂਟ, ਲੋਕਲ ਲੋਕ ਜਿਹੜੇ ਉੱਥੇ ਸਫ਼ਰ ਕਰਦੇ ਆ। ਸੋ ਉਹ ਵਧੀਆ ਹੋਇਆ। ਬਾਕੀ ਕੰਮ ਵੀ ਸਹਿ ਸਹਿ ਜਿਹੜੇ ਸਾਰੇ ਠੀਕ ਹੋ ਰਹੇ।
ਤੇ ਅੱਜ ਵੀ ਜਾ ਰਹੇ ਹੋ ਫਿਰ ਫਿਰ ਦੌਰਾ ਕਰਨ ਵਾਸਤੇ?
ਸਾਰੀਆਂ ਬੱਸਾਂ ਸਰ, ਸਾਰੀਆਂ ਬੱਸਾਂ ਸਾਰੀਆਂ ਬੱਸਾਂ ਸੜਕਾਂ ਤੇ ਆਉਣਗੀਆਂ ਦਿਖਾਈ ਦੇਣਗੀਆਂ।
ਅੱਜ ਵੀ ਜਾਵਾਂਗੇ। ਸਾਰੀਆਂ ਸਾਰੀਆਂ ਸਰ ਸਾਰੇ ਸੜਕਾਂ ਤੇ ਹੋਣਗੀਆਂ, ਉਸ ਸਮਾਨ ਤੇ ਚੱਲਣੀਆਂ ਨਹੀਂ, ਸੜਕਾਂ ਤੇ ਚੱਲਣੀਆਂ, ਚੱਲਣਗੇ।
ਸਰ, ਕਿਸਾਨਾਂ ਦੇ ਜਿਹੜੇ
ਮੰਤਰੀ ਸਾਹਿਬ, ਕੱਲ੍ਹ ਕਿਸਾਨ ਜਿਹੜੇ ਦਿੱਲੀ ਜਾ ਰਹੇ ਸੀਗੇ, ਉਹਨਾਂ ਤੇ ਕਾਫੀ ਤਸ਼ੱਦਦ ਕੀਤਾ ਗਿਆ।
ਨਹੀਂ ਨਹੀਂ, ਉਹ ਗਲਤ ਹੈ, ਉਹ ਬਹੁਤ ਗਲਤ ਹੈ। ਅਸੀਂ ਤਾਂ ਕਿਸਾਨਾਂ ਦੇ ਫੇਵਰ 'ਚ ਆ ਔਰ ਅਸੀਂ ਕਹਿੰਦੇ ਹਾਂ ਕਿ ਦਿੱਲੀ ਜਾਣ ਦਾ ਉਹਨਾਂ ਦਾ ਰਸਤਾ ਨਹੀਂ ਰੋਕਣਾ ਚਾਹੀਦਾ। ਹਰਿਆਣਾ ਸਰਕਾਰ ਦਾ ਉਹ ਰਵੱਈਆ ਜਿਹੜਾ ਬਿਲਕੁਲ ਠੀਕ ਹੈ।
ਅੱਜ ਅਸੀਂ ਗੁਰੂ ਦੀ ਨਗਰੀ, ਪਵਿੱਤਰ ਧਰਤੀ ਅੰਮ੍ਰਿਤਸਰ ਸਾਹਿਬ ਇੱਥੇ ਪਹੁੰਚ- ਪਹੁੰਚੇ ਹਾਂ ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸੀਗਾ, ਅੱਜ ਜਿਹੜੇ ਅਪਾਇੰਟਮੈਂਟ ਲੈਟਰ ਦਿੱਤੇ ਅਸੀਂ ਆਪਾਂ, ਤਕਰੀਬਨ ਜਿਹੜੇ ਪੰਜਾਹ ਹੈਗੇ ਕਾਰਪੋਰੇਸ਼ਨ ਦੇ EMPLOYEES ਸੀਗੇ, ਜਿਹਨਾਂ ਨੂੰ ਕੰਪੈਸ਼ਨੇਟ ਗਰਾਊਂਡ ਤੇ ਜਿਹੜੇ ਨੌਕਰੀਆਂ ਮਿਲੀ ਉਹ ਹੈਗੇ, ਤੇ ਤਕਰੀਬਨ ਸੈਂਤੀ ਜਿਹੜੇ ਈਓ ਨੇ ਗ੍ਰੇਡ ਇੱਕ, ਗ੍ਰੇਡ ਦੋ ਤੇ ਨਾਲ ਫਾਇਰ ਟੈਂਡਰ ਦੇ ਜਿਹੜੇ ਹੈਗੇ ਡਰਾਈਵਰਸ, ਆਪਰੇਟਰ, ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੀਆਂ ਹੈਗੀਆਂ। ਤਕਰੀਬਨ ਸਾਡੇ ਮਹਿਕਮੇ ਜੋ ਤਕ- ਅ, ਤਕ- ਕਹਿ ਸਕਦੇ ਟੋਟਲ ਬਾਰਾਂ ਸੌ ਬਾਨਵੇਂ ਦੇ ਆਸ-ਪਾਸ ਅਸੀਂ ਆਪਾਂ ਅਪਾਇੰਟਮੈਂਟ ਲੈਟਰ ਦੇ ਚੁੱਕੇ ਆਮ ਆਦਮੀ ਪਾਰਟੀ ਸਰਕਾਰ ਵਿੱਚ ਸਰਦਾਰ ਭਗਵੰਤ ਮਾਨ ਸ- ਭਗਵੰਤ ਸਿੰਘ ਜੀ ਮਾਨ ਜੀ ਦੇ ਅਗਵਾਈ ਹੇਠ, ਤੇ ਇਹ ਲੜੀ ਇਹਨੂੰ ਹੋਰ ਵਧਾਉਂਦੇ ਰਵਾਂਗੇ। ਤਕਰੀਬਨ ਅੱਜ ਤੱਕ ਕਹਿ ਸਕਦੇ ਕਿ ਪੰਜਾਹ ਹਜ਼ਾਰ ਦੇ ਆਸ-ਪਾਸ ਸਾਡੇ ਸੀਐਮ ਸਾਹਿਬ ਉਹ ਨੌਕਰੀਆਂ ਵੰਡ ਚੁੱਕੇ ਨੇ ਤੇ ਇਸ ਨੂੰ ਅੱਗੇ ਹੋਰ ਵਧਾਉਂਦੇ ਰਵਾਂਗੇ। ਜੋ ਸਾਡਾ ਮਿਸ਼ਨ ਆ, ਰੋਜ਼ਗਾਰ ਮਿਸ਼ਨ, ਸਿਹਤ mission, health mission, education mission, ਇਹ ਇਸ ਤੇ ਕੰਮ ਕਰ ਰਹੀ ਹੈ। ਤੇ ਅਸੀਂ ਮੈਂ ਜਿੰਨੇ ਵੀ ਸੱਜਣ ਅੱਜ ਪਹੁੰਚੇ ਨੇ, ਜਿਹਨਾਂ ਨੂੰ ਅਪਾਇੰਟਮੈਂਟ ਲੈਟਰ ਮਿਲੀ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਜੀ।
ਡਾਕਟਰ ਸਾਹਿਬ, ਅ, ਅੰਮ੍ਰਿਤਸਰ ਨੂੰ ਸਮਾਰਟ ਸਿਟੀ ਦਾ ਦਰਜਾ ਮਿਲਿਆ ਹੋਇਆ, ਪਰ ਇੱਥੇ ਜੋ ਹਾਲਾਤ ਬਣੇ ਹੋਏ ਨੇ, ਗੰਦਗੀ ਦੇ, ਕੂੜੇ ਦੇ ਢੇਰ ਨੇ, ਡੰਪ ਬਣੇ ਜਾ ਰਹੇ ਨੇ ਲਗਾਤਾਰ, ਲਿਫਟਿੰਗ ਨਹੀਂ ਹੋ ਰਹੀ, ਬਹੁਤ ਵੱਡੀ ਸਮੱਸਿਆ ਬਣਦੀ ਜਾ ਰਹੀ ਹੈ, ਉਹਦੇ ਬਾਰੇ?
ਜੀ। ਤਕਰੀਬਨ ਅ, ਡੇਢ ਦੋ ਮਹੀਨੇ ਹੋ ਗਏ ਅ, ਸ- ਸਾਨੂੰ ਚਾਰਜ ਸੰਭਾਲਿਆਂ ਨੂੰ ਤੇ ਇਸ਼ੂ ਸੀਗੇ, ਬਟ ਅਸੀਂ ਟਾਈਮਲੀ ਮੀਟਿੰਗਸ ਕਰ ਰਹੇ ਹਾਂ। ਸਾਡੇ ਕਮਿਸ਼ਨਰ ਸਾਹਿਬ, ਸਾਡੇ ਇੱਥੋਂ ਦੇ ਲੋਕਲ ਐਮਐਲਏਸ, ਲੀਡਰ ਸਾਹਿਬਾਨ ਸਭੀ, ਅਸੀਂ ਉਹਨਾਂ ਨਾਲ ਤਾਲਮੇਲ 'ਚ ਅਸੀਂ ਹੈਗੇ ਆ ਤੇ ਮੈਨੂੰ ਲੱਗਦਾ ਕਿ ਅੱਗੇ ਨਾਲੋਂ ਕਾਫੀ ਕੁਝ ਸੁਧਾਰ ਹੋਇਆ ਤੇ ਇਸੇ ਸੁਧਾਰ ਨੂੰ ਅਸੀਂ ਅੱਗੇ ਹੋਰ ਆਪਾਂ ਵਧਾਵਾਂਗੇ। ਤੇ ਮੈਂ ਇਹੀ ਯਕੀਨ ਦਵਾਉਂਦਾ ਕਿ ਇੱਕ ਚੰਗੀ ਸਰਕਾਰ ਆਈ ਹੈਗੀ ਹੈ, ਚੰਗੇ ਬੰਦੇ ਅੱਗੇ ਆਏ ਨੇ, ਚੰਗੇ ਸਾਡੇ ਸਾਰੇ ਆਫੀਸਰ ਸਾਹਿਬਾਨ ਨੇ ਤੇ ਕੁਝ ਪ੍ਰੋਬਲਮ ਸੀਗੀਆਂ, ਪਰ ਇਹਨੂੰ ਅੱਗੇ ਆਪਾਂ ਦਰੁਸਤ ਕਰਾਂਗੇ, ਆਪਾਂ ਬਹੁਤ ਜਲਦ ਕਰਾਂਗੇ।
ਪ੍ਰੋਬਲਮ ਤਾਂ ਹੋਈਆਂ, ਡਿਲੇ ਹੋ ਗਏ ਇਲੈਕਸ਼ਨਸ ਐਮਸੀ ਦੇ, ਦੋ ਸਾਲ ਹੋ ਗਏ ਨੇ ਲਗਾਤਾਰ ਇਲੈਕਸ਼ਨਸ ਨਹੀਂ ਹੋਏ, ਡਿਲੇ ਹੋ ਪਾ ਰਹੇ, ਕਦੋਂ ਇਲੈਕਸ਼ਨ ਹੋ ਜਾਣਗੇ?
ਜੀ। ਨਹੀਂ, ਹੁਣ ਸ- ਅ, ਸਰਕਾਰ ਵੱਲੋਂ, ਡਿਪਾਰਟਮੈਂਟ ਵੱਲੋਂ ਪੂਰੀ ਤਿਆਰੀ ਹੈਗੀ। ਅਸ- ਅਸੀਂ ਕਮਿਸ਼ਨਰ ਸਾਹਿਬ ਨੂੰ, ਜਿਹੜੇ ਸਾਡੇ ਸਟੇਟ ਇਲੈਕਸ਼ਨ ਕਮਿਸ਼ਨ ਹੈਗੇ, ਉਹਨਾਂ ਨੂੰ ਆਪਾਂ ਸਾਰਾ ਲਿਖ ਕੇ ਭੇਜਤਾ ਹੈਗਾ। ਹੁਣ ਸਟੇਟ ਇਲੈਕਸ਼ਨ ਕਮਿਸ਼ਨ ਨੇ ਕਾਲ ਲੈਣੀ ਆ, ਜਦੋਂ ਕੋਡ ਲਾਉਣਗੇ ਉਦੋਂ ਇਲੈਕਸ਼ਨ ਹੋ ਜਾਊਗੀ। ਮ- ਮੈਨੂੰ ਲੱਗਦਾ ਕਿ ਇਸ ਮਹੀਨੇ ਦੇ ਅੰਦਰ ਅੰਦਰ ਇਲੈਕਸ਼ਨ ਅਸੀਂ ਆਪਾਂ ਕਰਵਾ ਦੇਵਾਂਗੇ ਜੀ।
ਅੰਮ੍ਰਿਤਸਰ 'ਚ ਬਹੁਤ ਸਾਰੇ ਪ੍ਰੋਜੈਕਟ ਨੇ ਜਿਹੜੇ ਕਿ ਉਹ ਬੰਦ ਹੋ ਗਏ। ਇੱਕ ਸਾਈਕਲ ਪ੍ਰੋਜੈਕਟ ਸੀਗਾ ਤੇ ਨਾਲ ਸਿਟੀ ਬੱਸਾਂ ਦਾ ਪ੍ਰੋਜੈਕਟ ਸੀਗਾ, ਹੁਣ ਬੀਆਰਟੀਐਸ ਪ੍ਰੋਜੈਕਟ ਕੱਲ੍ਹ ਚਾਲੂ ਹੋਇਆ ਹੈ ਸਰ, ਤੇ ਇੰਨੇ ਪੈਸੇ ਲੱਗੇ ਹੁੰਦੇ ਨੇ ਪ੍ਰੋਜੈਕਟਾਂ ਤੇ, ਉਸ ਤੋਂ ਬਾਅਦ ਉਹ ਬੰਦ ਹੋ ਜਾਂਦੇ ਨੇ, ਉਹਨਾਂ ਦਾ ਕੋਈ ਧਿਆਨ ਨਹੀਂ ਕੀਤਾ ਜਾਂਦਾ। ਕਿਹਦੀ ਜ਼ਿੰਮੇਵਾਰੀ ਹੈ?
ਨਹੀਂ, ਬਿਲਕੁਲ ਸਹੀ ਗੱਲ ਹੈ। ਦੇਖੋ ਜੀ, ਗਵਰਨਮੈਂਟਸ ਆਉਂਦੀਆਂ ਜਾਂਦੀਆਂ ਰਹਿੰਦੀਆਂ ਹੈਗੀਆਂ, ਪੋਲੀਟੀਕਲ ਪਾਰਟੀਆਂ ਆਉਂਦੇ ਰਹਿੰਦੇ ਨੇ। ਜਿਹੜਾ ਪਹਿਲਾਂ ਜਿਹੜਾ ਇਨਫਰਾਸਟ੍ਰਕਚਰ ਹੈਗਾ, ਉਹ ਤਾਂ ਲੋਕਾਂ ਦਾ ਪੈਸਾ, ਜਿਹੜੀ ਪਬਲਿਕ ਪ੍ਰਾਪਰਟੀ ਹੈਗੀ ਬੱਸ, ਜਿੱਦਾਂ ਤੁਸੀਂ ਕਿਹਾ ਕਿ ਤਕਰੀਬਨ ਤਰਾਨਵੇਂ ਬੱਸ ਜਿਹੜੇ ਬੀਆਰਟੀਐਸ ਦੀਆਂ ਸੀਗੀਆਂ, ਉਹਦੀ ਉਹ ਉਹਦੇ ਯਾਰਡ ਵਿੱਚ ਹੀ ਖੜੀਆਂ ਸੀਗੀਆਂ। ਤੇ ਮੈਂ ਕਹੂੰਗਾ ਕਿ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਅਗਵਾਈ ਹੇਠ ਸਾਨੂੰ ਦਿਸ਼ਾ ਨਿਰਦੇਸ਼ ਮਿਲੇ ਕਿ ਇਹਨਾਂ ਨੂੰ ਬੱਸਸ ਨੂੰ ਚਲਾਇਆ ਜਾਵੇ। ਕੱਲ੍ਹ ਹੀ ਅਸੀਂ ਆਪਾਂ ਸ਼ੁਰੂ ਕਰਾਈਆਂ ਹੈਗੀਆਂ। ਤੇ ਹੋਰ ਵੀ ਜਿਹੜੇ ਪੈਂਡਿੰਗ ਜਿਹੜੇ ਕੰਮ ਹੈਗੇ ਜਾਂ ਪੈਂਡਿੰਗ ਪ੍ਰੋਜੈਕਟਸ ਹੈਗੇ, ਜਿੱਥੇ ਲੋਕਾਂ ਦਾ ਪੈਸਾ ਹੈਗਾ, ਜੋ ਲੋਕਾਂ ਦੇ ਹਿੱਤ ਵਿੱਚ, ਲੋਕਾਂ ਦੇ ਹੱਕ ਵਿੱਚ, ਅਸੀਂ ਆਪਾਂ ਨੂੰ ਆਪਾਂ ਦੁਬਾਰਾ ਸ਼ੁਰੂ ਆਪਾਂ ਕਰਾਵਾਂਗੇ ਜੀ।
ਸਰ, ਬੀਆਰਟੀਐਸ ਪ੍ਰੋਜੈਕਟ ਜਿਹੜਾ ਸ਼ੁਰੂ ਹੋਇਆ ਕੱਲ੍ਹ ਤੋਂ, ਇਹ ਹੁਣ ਲਗਾਤਾਰ ਚੱਲੇਗਾ, ਨਿਰੰਤਰ ਚੱਲੇਗਾ?
ਜੀ
ਕਿਉਂਕਿ ਬਹੁਤ ਸਾਰੇ ਰੁਕਾਵਟਾਂ ਆਈਆਂ, ਕਈ ਵਾਰ ਪ੍ਰੋਜੈਕਟ ਬੰਦ ਹੋਇਆ, ਕਈ ਵਾਰ ਸ਼ੁਰੂ ਹੋਇਆ।
ਨਹੀਂ, ਅ, ਮੈਂ ਕਹੂੰਗਾ ਕਿ ਇਹ ਬੜੀ ਅ, ਖੁਸ਼ੀ ਵਾਲੀ ਗੱਲ ਆ, ਵਧਾਈ ਵਾਲੀ ਗੱਲ ਆ ਅੰਮ੍ਰਿਤਸਰ ਹਲਕੇ ਲਈ, ਲੋਕ ਸਭਾ ਲਈ, ਜ਼ਿਲ੍ਹੇ ਲਈ ਕਿ ਇਹ ਬੱਸ ਦਾ ਜਿਹੜਾ ਪਬਲਿਕ ਟਰਾਂਸਪੋਰਟ ਸਿਸਟਮ ਅਸੀਂ ਦੁਬਾਰਾ ਸ਼ੁਰੂ ਕਰਾਇਆ ਹੈਗਾ। ਇਹਨੂੰ ਅਸੀਂ ਆਪਾਂ ਕੰਟੀਨਿਊ ਅਸੀਂ ਐਸਾ ਚਲਾਵਾਂਗੇ। ਹਜੇ ਕੁਝ ਬੱਸ ਚਲਾਈਆਂ ਤੇ ਇਹਦਾ ਜਿੰਨਾ ਵੱਧ ਤੋਂ ਵੱਧ ਅਸੀਂ ਬੱਸ ਦਾ ਨੰਬਰ ਵਧਾ ਸਕੇ ਆਪਾਂ ਵਧਾਵਾਂਗੇ।
ਫੰਡਾਂ ਦੀ ਕੋਈ ਘਾਟ ਤਾਂ ਨਹੀਂ ਆਏਗੀ ਜੀ?
ਨਹੀਂ, ਕੋਈ ਨਹੀਂ।
ਕੰਪਨੀਆਂ ਜਿਹੜੀਆਂ ਛੱਡ ਗਈਆਂ ਵਿੱਚੋਂ ਫੰਡਾਂ ਕਰਕੇ ਸਰ।
ਸਰ, ਬੱਸ ਸਟੈਂਡ ਇਸੇ ਤਰ੍ਹਾਂ ਬੱਸ ਸਟੈਂਡ ਦੀ ਖਸਤਾ ਹਾਲਤ।
ਨਹੀਂ, ਚਿੰਤਾ ਨਾ ਕਰੋ। ਅਸੀਂ ਜਦੋਂ ਵੀ ਸੀਐਮ ਸਾਹਿਬ ਨੂੰ ਮਿਲੀਦਾ ਹੈਗਾ, ਤੇ ਤੁਸੀਂ ਦੇਖਿਆ ਵੀ ਹੋਣਾ, ਢਾਈ ਸਾਲ ਹੋ ਗਏ ਤਕਰੀਬਨ, ਸਾਡੇ ਜਿਹੜੇ ਫਾਈਨੈਂਸ ਮਿਨਿਸਟਰ ਸਾਹਿਬ ਹੈਗੇ ਆ ਚੀਮਾ ਸਾਹਿਬ।